ਜਾਂ ਤਾਂ ਫਿਰ ਜ਼ਮੀਨ ਰਹੂ ਤੇ ਜਾਂ ਫਿਰ ਮੋਰਚੇ ਦੇ ਲੀਡਰ ਨਹੀਂ ਇੱਥੇ ਰਹਿਣਗੇ, ਉਹ ਸੁਰਗਾਂ ਜਾਣ, ਨਰਕਾਂ ਜਾਣ, ਜ਼ਮੀਨ ਦੇ ਵਿੱਚ ਪੈਰ ਨਹੀਂ ਕਿਸੇ ਨੂੰ ਪਾਉਣ ਦੇਵਾਂਗੇ। 785 ਪਿੰਡ ਦੇ ਵਿੱਚ ਸਰਦਾਰ ਵੰਡਾਈ ਲੈਂਦੇ ਹੁੰਦੇ, ਮੈਨੂੰ ਅੱਜ ਸਟੇਜ ਤੋਂ ਗੱਲ ਕਹਿਣੀ ਪਊਗੀ, ਸਾਲੇ ਹਰਾਮਜ਼ਾਦੇ ਇੱਥੋਂ ਤੱਕ ਵੱਧ ਗਏ ਸੀਗੇ। ਜੇ ਸਾਡੇ ਘਰੇ ਕੋਈ ਨੂੰਹ ਬੇਟੀ ਆਉਂਦੀ, ਕਹਿੰਦੇ ਸਾਡੇ ਮਹਿਲਾਂ ਚ ਆਵੇ। ਫਿਰ ਲਾਲ ਪਾਰਟੀ ਨੇ ਹਥਿਆਰਬੰਦ ਘੋਲ ਲੜਿਆ ਤੇ ਹਥਿਆਰਬੰਦ ਘੋਲ ਲੜ ਕੇ ਸਰਦਾਰ ਪੰਜਾਬ ਦੇ ਵਿੱਚੋਂ ਭਾਲੇ ਨਹੀਂ ਥੇ, ਪਟਿਆਲਾ ਟਪਾਤੇ ਤੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਵੀ ਅਸੀਂ ਉਹ ਲੋਕ ਆ, ਸਾਡੇ ਦੁਸ਼ਮਣ ਦਾ ਸਾਨੂੰ ਬੱਚਾ ਮਿਲ ਜੇ, ਸਾਡੇ ਦੁਸ਼ਮਣ ਦੀ ਔਰਤ ਮਿਲ ਜੇ, ਸਾਡੇ ਦੁਸ਼ਮਣ ਦੀ ਸਮਝ ਲੈ ਵੀ ਬੁੜਾ ਬਜ਼ੁਰਗ ਮਿਲ ਜੇ, ਅਸੀਂ ਉਹਨੂੰ ਮਾਨਤਾ ਨਾਲ ਘਰੇ ਛੱਡ ਕੇ ਆਉਂਦੇ ਆ। ਪਰ ਜੇ ਦੁਸ਼ਮਣ ਮਿਲ ਜੇ, ਉਹਨੂੰ ਅਸੀਂ ਬਖਸ਼ਦੇ ਨਹੀਂ। ਧੰਨੇ ਭਗਤ ਨੇ ਭੁੱਖ ਹੜਤਾਲ ਤੇ ਬਹਿ ਗਿਆ, ਜੇ ਮੈਨੂੰ ਮੇਰੀ ਜ਼ਮੀਨ ਨਹੀਂ ਦਿਓਗੇ ਮੈਂ ਰੋਟੀ ਨਹੀਂ ਖਾਊਂਗਾ। ਕਹਿੰਦਾ ਵਾਹੁਣ ਵਾਸਤੇ ਜ਼ਮੀਨ ਚਾਹੀਦੀ ਹੈ, ਬਲਦਾਂ ਦੀ ਜੋੜੀ ਚਾਹੀਦੀ ਹੈ, ਚੜ੍ਹਨ ਵਾਸਤੇ ਘੋੜੀ ਚਾਹੀਦੀ ਹੈ, ਚੋਣ ਵਾਸਤੇ ਲਵੇਰੀ ਚਾਹੀਦੀ ਹੈ, ਰੋਟੀ ਪਕਾਉਣ ਵਾਸਤੇ ਨਾਰੀ ਚਾਹੀਦੀ ਹੈ। ਜੇ ਧੰਨਾ ਇੰਨੀਆਂ ਮੰਗਾਂ ਮਨਾ ਸਕਦਾ ਤੇ ਤੁਸੀਂ ਧੰਨੇ ਦੇ ਵਾਰਸ ਕਿੰਨੇ ਧੰਨੇ ਬੈਠੇ ਹੋ? ਕਿਹੜੀ ਸਰਕਾਰ ਦੀ ਤਾਕਤ ਹੈ ਸਾਡੀ ਜ਼ਮੀਨ ਦੇ ਵਿੱਚ ਪੈਰ ਪਾਜੂ? ਭਗਵੰਤ ਕਹਿੰਦਾ ਮੈਂ ਭ੍ਰਿਸ਼ਟਾਚਾਰ ਨਹੀਂ ਕਰਦਾ, ਫਿਰ ਤੇਰੀ ਘਰ ਵਾਲੀ ਕੋਲੇ ਕਿਲੋ ਸੋਨਾ ਕਿਵੇਂ ਆ ਗਿਆ, ਗਲ 'ਚ ਪਾ ਲਿਆ? ਤੂੰ ਭ੍ਰਿਸ਼ਟਾਚਾਰ ਨਹੀਂ ਕਰਦਾ, ਤੇਰੀ ਮਾਂ ਦੇ ਗਲ 'ਚ ਕਿਲੋ ਸੋਨਾ ਕਿੱਥੋਂ ਆ ਗਿਆ? ਤੂੰ ਭ੍ਰਿਸ਼ਟਾਚਾਰ ਨਹੀਂ ਕਰਦਾ, ਤੇਰੀ ਭੈਣ ਦੇ ਗਲ 'ਚ ਕਿਲੋ ਸੋਨਾ ਕਿੱਥੋਂ ਆ ਗਿਆ? ਬਿਨਾਂ ਭ੍ਰਿਸ਼ਟਾਚਾਰ ਤੋਂ ਆ ਗਿਆ। ਲਾਲ ਝੰਡੇ ਦਾ ਇੱਕ ਲੀਡਰ, ਇੱਕ ਦੇ ਉੱਤੇ ਭ੍ਰਿਸ਼ਟਾਚਾਰ ਦਾ ਰੋਗ ਲੱਗਿਆ ਹੋਵੇ, ਮੈਂ ਜਥੇਬੰਦੀ ਤੋਂ ਅਸਤੀਫਾ ਦੇ ਦੂੰਗਾ ਇੱਕ ਤੇ। ਤੇ ਜਿਹੜੇ ਇਹ ਉਹ ਅਕਾਲੀ ਹੋਣ, ਉਹ ਕਾਂਗਰਸੀ ਹੋਣ, ਉਹ ਅੱਜ ਆਮ ਵਾਲੇ ਹੋਣ, ਉਹ ਭਾਰਤੀ ਜਨਤਾ ਪਾਰਟੀ ਵਾਲੇ ਹੋਣ, ਉਹਨਾਂ ਚੋਂ ਮੈਨੂੰ ਇੱਕ ਬਚਿਆ ਦਿਖਾ ਦਿਓ, ਇੱਕ ਬਚਿਆ। ਤਿੱਖੇ ਸੰਘਰਸ਼ ਦੇ ਰਾਹ ਪਏ ਮੇਰੇ ਕਿਸਾਨ ਵੀਰ, ਮਜ਼ਦੂਰ ਵੀਰ ਤੇ ਸਾਡੀਆਂ ਭੈਣਾਂ, ਲੜਨਾ ਕੋਈ ਸ਼ੌਂਕ ਨਹੀਂ, ਲੜਨਾ ਇੱਕ ਲੋੜ ਹੈ, ਲੜਨ ਤੋਂ ਭੱਜਣਾ ਸਮਝ ਦੀ ਥੋੜ ਹੈ। ਜ਼ਮੀਨ ਕਿਸੇ ਨੇ ਸਾਨੂੰ ਥਾਲੀ 'ਚ ਪਰੋਸ ਕੇ ਨਹੀਂ ਦਿੱਤੀ, ਭੁਲੇਖਾ ਸਰਕਾਰਾਂ ਨੂੰ। ਸਾਡੇ ਵੱਡ ਵਡੇਰਿਆਂ ਨੇ ਲੜਾਈ ਲੜੀ ਹੈ। ਬਾਬੇ ਨਾਨਕ ਨੇ ਸਾਰੀ ਉਮਰ ਕਿਰਤੀ ਲੋਕਾਂ ਦੇ ਵਾਸਤੇ ਪ੍ਰਚਾਰ ਤੇ ਲਾਈ ਤੀ, ਪਰ ਜ਼ਮੀਨ ਨੂੰ ਰੱਖਣ ਵਾਸਤੇ ਵੀ ਜ਼ਮੀਨ ਸਾਡੀ ਹੈ। ਵੱਡੀ ਉਮਰ ਦੇ ਵਿੱਚ ਕਰਤਾਰਪੁਰ ਬਾਬੇ ਨਾਨਕ ਨੇ ਹਲ ਜੋੜਿਆ ਤੀ, ਹਲ ਵਾਹਿਆ ਤੀ, ਜ਼ਮੀਨ ਰੱਖਣ ਦੇ ਮਾਰੇ ਨੇ। ਧੰਨੇ ਭਗਤ ਨੇ ਲੜਾਈ ਲੜੀ ਹੈ, ਉਹਨੂੰ ਵੀ ਜ਼ਮੀਨ ਵੰਡ ਕੇ ਨਹੀਂ ਦਿੱਤੀ ਸੀ ਉਹਨਾਂ ਦੇ ਸਕੇ ਸਕੀਲਿਆਂ ਨੇ। ਉਹ ਕੱਲਾ ਹਥਿਆਰਬੰਦ ਘੋਲ ਨਹੀਂ ਲੜ ਸਕਦਾ ਸੀਗਾ, ਉਹ ਕੱਲਾ ਮੁਜ਼ਾਹਰਾ ਨਹੀਂ ਕੱਢ ਸਕਦਾ ਸੀਗਾ। ਧੰਨੇ ਭਗਤ ਨੇ ਭੁੱਖ ਹੜਤਾਲ ਤੇ ਬਹਿ ਗਿਆ, ਜੇ ਮੈਨੂੰ ਮੇਰੀ ਜ਼ਮੀਨ ਨਹੀਂ ਦਿਓਗੇ ਮੈਂ ਰੋਟੀ ਨਹੀਂ ਖਾਊਂਗਾ। ਉਸ ਮੌਕੇ ਦੇ ਬਾਦਸ਼ਾਹ ਦੇ ਕੋਲੇ, ਉਸ ਮੌਕੇ ਦਾ ਬਾਦਸ਼ਾਹ ਧੰਨੇ ਭਗਤ ਦੇ ਘਰੇ ਗਿਆ। ਕਹਿੰਦਾ, ਧੰਨਿਆ ਵਰਤ ਖੋਲ, ਤੈਨੂੰ ਤੇਰੀ ਜ਼ਮੀਨ ਮਿਲ ਜੂ। ਫਿਰ ਧੰਨੇ ਨੇ ਮੰਗਾਂ ਵਧਾਤੀਆਂ। ਕਹਿੰਦਾ, ਵਾਹੁਣ ਵਾਸਤੇ ਜ਼ਮੀਨ ਚਾਹੀਦੀ ਹੈ, ਬਲਦਾਂ ਦੀ ਜੋੜੀ ਚਾਹੀਦੀ ਹੈ, ਚੜਨ ਵਾਸਤੇ ਘੋੜੀ ਚਾਹੀਦੀ ਹੈ, ਚੋਣ ਵਾਸਤੇ ਲਵੇਰੀ ਚਾਹੀਦੀ ਹੈ, ਰੋਟੀ ਪਕਾਉਣ ਵਾਸਤੇ ਨਾਰੀ ਚਾਹੀਦੀ ਹੈ। ਜੇ ਧੰਨਾ ਇੰਨੀਆਂ ਮੰਗਾਂ ਮਨਾ ਸਕਦਾ ਹੈ, ਤੇ ਤੁਸੀਂ ਧੰਨੇ ਦੇ ਵਾਰਸ ਕਿੰਨੇ ਧੰਨੇ ਬੈਠੇ ਹੋ? ਕਿਹੜੀ ਸਰਕਾਰ ਦੀ ਤਾਕਤ ਹੈ ਸਾਡੀ ਜ਼ਮੀਨ ਦੇ ਵਿੱਚ ਪੈਰ ਪਾਜੂ? ਫੇਰ ਲੜਾਈ ਬੰਦਾ ਸਿੰਘ ਬਹਾਦਰ ਨੇ ਲੜੀ। ਜਦੋਂ ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਆਇਆ, ਤਾਕੜੇ ਲੋਕਾਂ ਦਾ ਧਨ ਖੋਹ ਕੇ ਮਜ਼ਦੂਰਾਂ 'ਚ ਵੰਡਿਆ। ਜਿਹੜੇ ਬਜ਼ਾਰੇ ਸੀਗੇ ਉਹਨਾਂ ਨੂੰ ਜ਼ਮੀਨ ਦੇ ਮਾਲਕ ਬਣਾਇਆ ਤੇ 3 ਸਾਲ ਰਾਜ ਸਥਾਪਿਤ ਕੀਤਾ। ਗੁਰੂ ਨਾਨਕ ਦੇ ਨਾਂ ਤੇ, ਤੇਗ ਬਹਾਦਰ ਦੇ ਨਾਂ ਤੇ ਕਰੰਸੀ ਛਾਪੀ। ਪਰ ਉਸ ਬਾਅਦ ਦੇ ਸਾਮਰਾਜ ਕਹਿ ਦਈਏ ਲੋਕਾਂ ਨੇ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। 700 ਉਹਦਾ ਸਿੰਘ, ਉਹਦੀ ਫੌਜ, ਉਹਨੂੰ ਸ਼ਹੀਦ ਕੀਤਾ ਤੇ ਉਹਦੇ 5 ਸਾਲ ਦੇ ਬੱਚੇ ਦਾ ਕਾਲਜਾ ਕੱਢ ਕੇ ਇਹ ਜਿਹੜੇ ਜ਼ਾਲਮ ਲੋਕ ਹੁੰਦੇ ਨੇ ਉਹਦੇ ਮੂੰਹ ਦੇ ਵਿੱਚ ਪਾਇਆ। ਪਰ ਲੜਾਈ ਸਾਡੀ ਠੱਲੀ ਨਹੀਂ ਗਈ। 785 ਪਿੰਡ ਦੇ ਵਿੱਚ ਸਰਦਾਰ ਵੰਡਾਈ ਲੈਂਦੇ ਹੁੰਦੇ। ਮੈਨੂੰ ਅੱਜ ਸਟੇਜ ਤੋਂ ਗੱਲ ਕਹਿਣੀ ਪਊਗੀ, ਸਾਲੇ ਹਰਾਮਜ਼ਾਦੇ ਇੱਥੋਂ ਤੱਕ ਵੱਧ ਗਏ ਸੀਗੇ। ਜੇ ਸਾਡੇ ਘਰੇ ਕੋਈ ਨੂੰਹ ਬੇਟੀ ਆਉਂਦੀ, ਕਹਿੰਦੇ ਸਾਡੇ ਮਹਿਲਾਂ 'ਚ ਆਵੇ। ਫਿਰ ਲਾਲ ਪਾਰਟੀ ਨੇ ਹਥਿਆਰਬੰਦ ਘੋਲ ਲੜਿਆ ਤੇ ਹਥਿਆਰਬੰਦ ਘੋਲ ਲੜ ਕੇ ਸਰਦਾਰ ਪੰਜਾਬ ਦੇ ਵਿੱਚੋਂ ਭਾਲੇ ਨਹੀਂ ਥੇ, ਪਟਿਆਲਾ ਟਪਾਤੇ ਤੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ।
ਅਸੀਂ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਪਰ ਜ਼ਮੀਨ ਸਾਡੇ ਨਾਂ ਨਹੀਂ ਹੋਈ, ਸਰਦਾਰ ਅਸੀਂ ਦਬੱਲ ਤੇ। ਕਈ ਬੰਦੇ ਕਹਿੰਦੇ ਨੇ ਅਸੀਂ ਰਾਜਨੀਤੀ ਤੋਂ ਕੁਝ ਨਹੀਂ ਲੈਣਾ। ਉਸ ਪਾਰਟੀ ਦੇ ਖਾੜਕੂ ਜਿਨ੍ਹਾਂ ਨੇ ਮਜ਼ਾਰਾ ਲਹਿਰ ਵਾਲੇ, ਉਹਨਾਂ ਦੇ ਵਿੱਚੋਂ ਚਾਰ ਕਾਮਰੇਡ ਕਹਿ ਦਈਏ ਜਿੱਤੇ ਤੇ ਚਾਰਾਂ ਨਾਲ ਸਰਕਾਰ ਬਣਦੀ ਸੀ। ਉਹਨਾਂ ਨੇ ਕੋਈ ਵਜ਼ੀਰੀਆਂ ਨਹੀਂ ਲਈਆਂ, ਉਹਨਾਂ ਨੇ ਕੋਈ ਪੈਸਾ ਨਹੀਂ ਲਿਆ। ਉਹ ਕਹਿੰਦੇ ਅਸੀਂ ਵੋਟ ਉਹਨੂੰ ਦੇ ਦਾਂਗੇ ਜਿਹੜਾ ਸਾਡੇ ਕਿਸਾਨਾਂ ਨੂੰ ਮਾਲਕੀ ਹੱਕ ਦੇ ਦੂਗਾ। ਮਾਨਸਾ ਦੇ ਵਿੱਚ ਉਸ ਸਮੇਂ 1 ਲੱਖ ਬੰਦੇ ਦਾ ਇਕੱਠ ਹੋਇਆ, ਨਾਲੇ ਉਦੋਂ ਆਬਾਦੀ ਬਹੁਤ ਘੱਟ ਸੀ। ਉਸ ਮੌਕੇ ਦਾ ਮੰਤਰੀ ਆ ਕੇ ਸਟੇਜ ਤੋਂ ਐਲਾਨ ਕੀਤਾ ਤੇ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਕਈ ਵਾਰਾਂ ਚੱਲ ਜਾਂਦੀ ਹੈ ਵੀ ਸਰਕਾਰ ਕਿਹਦੀ ਬਣਾਈਏ, ਕੀ ਕਰੀਏ। ਕਈ ਕਹਿੰਦੇ ਇਸ ਪਾਸੇ ਨੇੜੇ ਵੀ ਨਹੀਂ ਜਾਣਾ। ਰੂਸ ਦੇ ਵਿੱਚ ਲਾਲ ਝੰਡੇ ਦਾ ਰਾਜ ਰਿਹਾ, ਚੀਨ ਦੇ ਵਿੱਚ ਲਾਲ ਝੰਡੇ ਦਾ ਰਾਜ ਰਿਹਾ, 32 ਸਾਲ ਬੰਗਾਲ ਦੇ ਵਿੱਚ ਸਰਕਾਰ ਰਹੀ ਹੈ। ਮੈਂ ਚੈਲੰਜ ਕਰਨਾ ਚਾਹੁੰਦਾ, ਆ ਬੈਠੇ ਨੇ ਜੋਧੇ ਵਰਗੇ, ਮਤਲਬ ਐਮਐਲਏ ਜਿੱਤੇ ਨੇ, ਬੜੇ ਸਾਡੇ ਐਮਪੀ ਜਿੱਤੇ ਨੇ ਲਾਲ ਝੰਡੇ ਦੇ। ਆ ਸਾਰਾ ਕੁਝ ਮੋਬਾਈਲ ਤੇ ਨਿਕਲ ਸਕਦਾ ਹੈ। ਲਾਲ ਝੰਡੇ ਦਾ ਇੱਕ ਲੀਡਰ, ਇੱਕ ਦੇ ਉੱਤੇ ਭ੍ਰਿਸ਼ਟਾਚਾਰ ਦਾ ਆਰੋਪ ਲੱਗਿਆ ਹੋਵੇ, ਮੈਂ ਜਥੇਬੰਦੀ ਤੋਂ ਅਸਤੀਫਾ ਦੇ ਦੂੰਗਾ, ਇੱਕ ਤੇ। ਤੇ ਜਿਹੜੇ ਇਹ ਉਹ ਅਕਾਲੀ ਹੋਣ, ਉਹ ਕਾਂਗਰਸ ਹੋਣ, ਉਹ ਅੱਜ ਆਮ ਵਾਲੇ ਹੋਣ, ਉਹ ਭਾਰਤੀ ਜਨਤਾ ਪਾਰਟੀ ਵਾਲੇ ਹੋਣ, ਉਹਨਾਂ ਚੋਂ ਮੈਨੂੰ ਇੱਕ ਬਚਿਆ ਦਿਖਾ ਦਿਓ, ਇੱਕ ਬਚਿਆ। ਭਗਵੰਤ ਕਹਿੰਦਾ ਮੈਂ ਭ੍ਰਿਸ਼ਟਾਚਾਰ ਨਹੀਂ ਕਰਦਾ। ਫਿਰ ਤੇਰੀ ਘਰ ਵਾਲੀ ਕੋਲੇ ਕਿਲੋ ਸੋਨਾ ਕਿਵੇਂ ਆ ਗਿਆ, ਗਲ 'ਚ ਪਾ ਲਿਆ? ਤੂੰ ਭ੍ਰਿਸ਼ਟਾਚਾਰ ਨਹੀਂ ਕਰਦਾ, ਤੇਰੀ ਮਾਂ ਦੇ ਗਲ 'ਚ ਕਿਲੋ ਸੋਨਾ ਕਿੱਥੋਂ ਆ ਗਿਆ? ਤੂੰ ਭ੍ਰਿਸ਼ਟਾਚਾਰ ਨਹੀਂ ਕਰਦਾ, ਤੇਰੀ ਭੈਣ ਦੇ ਗਲ 'ਚ ਕਿਲੋ ਸੋਨਾ ਕਿੱਥੋਂ ਆ ਗਿਆ? ਬਿਨਾਂ ਭ੍ਰਿਸ਼ਟਾਚਾਰ ਤੋਂ ਆ ਗਿਆ। ਇਹਨਾਂ ਤੇ ਸਾਰਿਆਂ ਤੇ ਪਰਚੇ ਦਰਜ ਹੋਏ ਹੋਏ ਨੇ। ਜੇ ਕਹਿ ਦਈਏ ਇਹਨਾਂ ਤੇ, ਮੇਰਾ ਕਹਿਣ ਦਾ ਮਤਲਬ ਦੋ ਤਿੰਨ ਗੱਲਾਂ ਸਮਝਣ ਦੀ ਲੋੜ ਹੈ। ਇੱਕ ਤਾਂ ਇੱਥੇ ਜਮਾਤੀ ਲੜਾਈ ਚੱਲੂ, ਦੋ ਜਮਾਤਾਂ, ਇੱਕ ਜਮਾਤ ਸਾਡੀ ਹੈ ਜਿਹੜੀ ਲੁੱਟੀ ਜਾ ਰਹੀ ਹੈ, ਇੱਕ ਜਮਾਤ ਸਾਡੀ ਦੁਸ਼ਮਣ ਹੈ ਜਿਹੜੀ ਸਾਨੂੰ ਲੁੱਟਦੀ ਹੈ। ਤੇ ਸਾਡੀ ਗਿਣਤੀ ਕਿੰਨੀ ਹੈ? ਸਾਡੀ ਗਿਣਤੀ ਆ 92%, ਤੇ ਜਿਹੜੀ ਜਮਾਤ ਉਹ ਲੁੱਟਦੀ ਹੈ ਉਹਦੀ ਗਿਣਤੀ ਆ 8%। ਉਹ ਲੁੱਟਣ 'ਚ ਸਿੱਖ ਵੀ ਨੇ, ਹਿੰਦੂ ਵੀ ਨੇ, ਮੁਸਲਮਾਨ ਵੀ ਨੇ। ਤੇ ਜਿਹੜੇ ਲੁੱਟੇ ਜਾ ਰਹੇ ਆ, ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ। ਸਾਨੂੰ ਜਮਾਤੀ ਲੜਾਈ ਤੇ ਆਉਣਾ ਪਊਗਾ, ਜਮਾਤੀ ਲੜਾਈ ਸਮਝਣੀ ਪਊਗੀ। ਦੂਸਰੀ ਗੱਲ, ਜੇ ਕਹਿ ਦਈਏ ਨਾਸਤਕ ਤੇ ਜਾਂ ਆਸਤਕ, ਜਦੋਂ ਬੰਦਾ ਜੇ ਕਹਿ ਦਈਏ ਵਹਿਮਾਂ ਚੋਂ ਨਿਕਲ ਗਿਆ, ਸਮਝ ਲਓ ਅੱਧਾ ਨਰਕ ਚੋਂ ਨਿਕਲ ਗਿਆ। ਸਾਨੂੰ ਸਮਝਣ ਦੀ ਲੋੜ ਹੈ। ਭਗਵੰਤ ਕਹਿੰਦਾ ਨਾ ਮੇਰੇ ਐਮਐਲਏ ਪੈਸੇ ਖਾਂਦੇ ਨੇ, ਨਾ ਮੇਰੇ ਵਜ਼ੀਰ ਪੈਸੇ ਖਾਂਦੇ ਨੇ। ਆ ਤੁਸੀਂ ਥੋੜੇ ਦਿਨ ਹੋਵੋਗੇ, ਅਸੀਂ ਇੱਕ ਲੜਾਈ ਲੜੀ ਆ ਮੇਰੀ ਪੰਜਾਬ ਕਿਸਾਨ ਯੂਨੀਅਨ ਨੇ, ਪਸ਼ੂ ਮੰਡੀ। ਪਸ਼ੂ ਮੰਡੀ ਪਿਛਲੇ ਸਾਲ 92 ਕਰੋੜ ਚ ਲੱਗੀ ਤੇ ਐਤਕੀ ਕੀ ਕਰਿਆ, ਤਿੰਨ ਠੇਕੇਦਾਰ ਰੱਖ ਲਏ, ਦੂਜਿਆਂ ਤੇ ਸ਼ਰਤਾਂ ਲਾਤੀਆਂ ਵੀ ਤੁਹਾਡਾ ਪ੍ਰੈਕਟੀਕਲ ਨਹੀਂਗਾ। ਤੇ ਮੈਨੂੰ ਜਦੋਂ ਪਤਾ ਲੱਗਿਆ ਵੀ ਐਤਕੀ ਉਹ ਬੋਲੀ 72 ਕਰੋੜ ਚ ਦੇ ਰਹੇ ਨੇ, ਮੈਂ ਮੇਰੀ ਦੂਜੇ ਨੰਬਰ ਦੀ ਟੀਮ ਭੇਜੀ, ਮੈਂ ਕਿਹਾ ਜਾਓ ਚੰਡੀਗੜ੍ਹ। ਤੇ ਜਦੋਂ ਜਾ ਕੇ ਗੱਲ ਕਰੀ, ਅਫਸਰ ਉਲਟਾ ਗਲ ਪੈ ਗਿਆ। ਪਰ ਸਿੱਧੀ ਪਤਲੀ ਤਾਂ ਸਾਡੇ ਲੀਡਰਾਂ ਨੂੰ ਜੀ ਕਾਫੀ ਕਰਤੀ ਤੇ ਅਸੀਂ ਐਲਾਨ ਕਰਤਾ ਵੀ ਅਸੀਂ ਧਰਨਾ ਦੇਵਾਂਗੇ, ਜਾਵਾਂਗੇ, ਤੇ ਸਾਨੂੰ ਰਸਤੇ 'ਚ ਹੀ ਰੋਕਿਆ ਗਿਆ। ਉੱਥੇ ਅਫਸਰਸ਼ਾਹੀ, ਅਸੀਂ ਮੰਗ ਪੱਤਰ ਦਿੱਤਾ ਤੇ ਤੁਹਾਡੀ ਤਾਕਤ ਨੇ, ਕਿਸਾਨਾਂ ਦੀ ਤਾਕਤ ਨੇ, ਮਜ਼ਦੂਰਾਂ ਦੀ ਤਾਕਤ ਨੇ ਉਹ ਬੋਲੀ 92 ਕਰੋੜ ਚ ਕਰਾਈ, 92 ਕਰੋੜ 50 ਲੱਖ ਚ। 20 ਲੱਖ ਰੁਪਈਆ ਸਰਕਾਰ ਦੇ, ਨਾ, 20 ਕਰੋੜ ਰੁਪਈਆ ਸਰਕਾਰ ਦੇ ਖਾਤੇ ਗਿਆ। ਉਹਨੂੰ ਕੌਣ ਖਾਂਦਾ ਫਿਰਦਾ? ਤੇ ਉਹਦੀ ਅਫਸਰਸ਼ਾਹੀ, ਭਗਵੰਤ ਦੇ ਵਜ਼ੀਰ। ਤੇ ਮੇਰੀ ਵੀਡੀਓ ਜਿਹੜਾ ਉਹ ਮੰਡੀਆਂ ਦਾ ਮੰਤਰੀ ਹੈ, ਮੇਰੇ ਸਾਥੀ ਨੇ ਉਹਨੂੰ ਪਹੁੰਚਾਤੀ, ਕਹਿੰਦਾ ਹੁਣ ਇੰਨਾ ਨਾ ਮੈਨੂੰ ਤੰਗ ਕਰੋ। ਇਹ ਮੇਰੀਆਂ ਕਹਿਣ ਦਾ ਮਤਲਬ 20-20 ਕਰੋੜ ਦੀਆਂ ਇਕੱਠੀਆਂ ਠੱਗੀਆਂ ਮਾਰਦੇ ਨੇ। ਇਹ ਸਾਥੋਂ ਮੰਗਦੇ ਕੀ ਨੇ, ਚਾਹੁੰਦੇ ਕੀ ਨੇ? ਰੁਲਦੂ ਸਿੰਘ ਨੂੰ ਘੱਟੋ ਘੱਟ 50 ਸਾਲ ਹੋ ਗਏ ਜਥੇਬੰਦੀ ਦੇ ਵਿੱਚ ਕੰਮ ਕਰਦਾ ਤੇ 24-25 ਪਰਚੇ ਦਰਜ ਹੋਏ ਨੇ ਤੇ 24-25 ਵਾਰਾਂ ਜੇਲ੍ਹ 'ਚ ਗਿਆ। ਇਹ ਨਹੀਂ ਕਿਹਾ ਕੋਈ ਫੀਮ ਵੇਚੀ ਹੋਵੇ, ਇਹ ਨਹੀਂ ਕਿਹਾ ਕੋਈ ਕਿਸੇ ਨਾਲ ਲੜਾਈ ਕਰੀ ਹੋਵੇ। ਸਰਕਾਰ ਨੇ ਬੈਠਾ ਮਨਜੀਤ, ਮਨਜੀਤ ਤੇ ਝੂਠਾ ਪਰਚਾ ਪਾਤਾ ਤੀਗਾ। ਮੈਂ ਉਹਦੇ ਸਟੇਜਾਂ ਤੋਂ ਕਿਹਾ ਸੀ ਵੀ ਅਸੀਂ ਉਹ ਲੋਕ ਆ, ਸਾਡੇ ਦੁਸ਼ਮਣ ਦਾ ਸਾਨੂੰ ਬੱਚਾ ਮਿਲ ਜੇ, ਸਾਡੇ ਦੁਸ਼ਮਣ ਦੀ ਔਰਤ ਮਿਲ ਜੇ, ਸਾਡੇ ਦੁਸ਼ਮਣ ਦੀ ਸਮਝ ਲੈ ਵੀ ਬੁੱਢਾ ਬਜ਼ੁਰਗ ਮਿਲ ਜੇ, ਅਸੀਂ ਉਹਨੂੰ ਮਾਨ ਤਾਨ ਨਾਲ ਘਰੇ ਛੱਡ ਕੇ ਆਉਂਦੇ ਹਾਂ। ਪਰ ਜੇ ਦੁਸ਼ਮਣ ਮਿਲ ਜੇ, ਉਹਨੂੰ ਅਸੀਂ ਬਖਸ਼ਦੇ ਨਹੀਂ। ਮਨਜੀਤ ਨੇ ਨਹੀਂ ਕੰਮ ਕੀਤਾ ਤੇ ਸਾਡੀ ਜਥੇਬੰਦੀਆਂ ਨੇ ਲੰਮੀ ਲੜਾਈ ਲੜੀ, ਮਨਜੀਤ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਾਇਆ। ਤੁਹਾਡੀ ਐਡੀ ਤਾਕਤ ਹੈ। ਅਸੀਂ ਦਿੱਲੀ ਕਿਉਂ ਗਏ ਸੀਗੇ? ਕਈ ਕਹਿੰਦੇ ਵੀ ਇਹ ਕਾਨੂੰਨ ਬਾਰੇ ਜਾਣਦੇ ਨਹੀਂ। ਸਭ ਤੋਂ ਲੀਡਰਸ਼ਿਪ ਤੋਂ, ਸਾਰਿਆਂ ਤੋਂ, ਜਿੰਨੀ ਸਾਡੀ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਹੈ, ਪੰਜ ਲੀਡਰ ਤਾਂ ਅਸੀਂ ਅੱਜ ਇੱਥੇ ਬੈਠੇ ਹਾਂ, ਸਾਰਿਆਂ ਨਾਲੋਂ ਮੈਂ ਘੱਟ ਪੜ੍ਹਿਆ, ਅਨਪੜ੍ਹ ਹਾਂ।
ਤੇ ਜਦੋਂ ਮੇਰੀ ਸ਼ਾਹ ਨਾਲ ਗੱਲ ਹੋਈ 13 ਜਥੇਬੰਦੀਆਂ ਦੀ, ਮੈਂ ਕਿਹਾ ਮੈਂ ਤੈਨੂੰ ਦੱਸਾਂ ਕਿ ਕਿਵੇਂ ਨੇ ਕਾਨੂੰਨ? ਕਹਿੰਦਾ ਦੱਸੋ ਪ੍ਰਧਾਨ ਜੀ। ਮੈਂ ਕਿਹਾ ਇੱਕ ਕਾਨੂੰਨ ਰਾਹੀਂ ਸਾਡੀ ਖੇਤੀ ਤੇ ਕਬਜ਼ਾ ਕਰਨਾ ਹੈ, ਇੱਕ ਕਾਨੂੰਨ ਰਾਹੀਂ ਆਹ ਮੰਡੀ ਤੇ ਕਬਜ਼ਾ ਕਰਨਾ ਇੱਕ ਕਾਨੂੰਨ ਰਾਹੀਂ, ਇੱਕ ਕਾਨੂੰਨ ਰਾਹੀਂ ਸਾਡੀ ਜਿਹੜੇ ਮਜ਼ਦੂਰਾਂ ਨੂੰ ਖਾਦ ਖੁਰਾਕ ਮਿਲਦੀ ਹੈ ਉਹ ਤੇ ਕਬਜ਼ਾ ਕਰਨਾ ਹੈ। ਤੇ ਮੈਂ ਇੱਕੋ ਹੀ ਆਪਦੀ ਰਾਏ ਦੇ ਕੇ ਜਿਹੜੀ ਜਥੇਬੰਦੀ ਇੱਥੇ ਕਮੇਟੀ ਬਣੀ ਹੈ, ਸਾਡੀ ਬੇਨਤੀ ਹੈ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੱਦਾਂਗੇ, ਤੁਹਾਨੂੰ ਸੁਨੇਹਾ ਦੇਵਾਂਗੇ, ਕਮੇਟੀ ਦੇ ਮੈਂਬਰ ਉਸ ਮੋਰਚੇ ਦੀ ਮੀਟਿੰਗ ਦੇ ਵਿੱਚ ਆਇਓ, ਉੱਥੇ ਆ ਕੇ ਆਪਦੀ ਗੱਲ ਰੱਖਿਓ, ਫਿਰ ਇਕੱਠ ਇੱਥੇ ਇੰਨਾ ਨਹੀਂ ਹੋਊਗਾ। ਅਸੀਂ ਇਕੱਠ ਮੋਗੇ ਕਰਿਆ ਜਦੋਂ ਸਾਨੂੰ ਲੋੜ ਤੀ, ਲੱਖ ਬੰਦੇ ਦਾ ਇਕੱਠ ਹੋਇਆ। ਅਸੀਂ ਇਕੱਠ ਕਰਿਆ ਟੋਹਾਣੇ, ਜਦੋਂ ਸਾਨੂੰ ਲੋੜ ਤੀ, ਲੱਖ ਬੰਦੇ ਤੋਂ ਉੱਤੇ ਇਕੱਠ ਹੋਇਆ। ਜਿਉਂਦਾਂ ਦੇ ਵਿੱਚ ਲੜਾਈ ਲੜਦੇ ਆ, ਉੱਥੇ ਇਕੱਠ ਕੀਤਾ, 50,000 ਦਾ ਇਕੱਠ ਹੋਇਆ। ਫਿਰ ਉੱਥੇ ਇੰਨਾ ਇਕੱਠ ਨਹੀਂ ਹੋਊਗਾ, ਮੰਡੀ ਨਾਲ ਨਹੀਂ ਡੰਗ ਲੈਣਾ। ਜਦੋਂ ਮੋਰਚੇ ਨੇ ਆਪਦੇ ਹੱਥ ਦੇ ਵਿੱਚ ਲੜਾਈ ਲੈ ਲਈ, ਫਿਰ ਇਕੱਠ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਹੋਊਗਾ। ਤੇ ਮੇਰਾ ਬੇਨਤੀ ਇਹੀ ਕਰਨੀ ਚਾਹੁੰਦਾ, ਜ਼ਮੀਨ ਦੇ ਵਿੱਚ ਪੈਰ ਨਹੀਂ ਕਿਸੇ ਨੂੰ ਪਾਉਣ ਦੇਵਾਂਗੇ। ਜਾਂ ਤਾਂ ਫਿਰ ਜ਼ਮੀਨ ਰਹੂ ਤੇ ਜਾਂ ਫਿਰ ਮੋਰਚੇ ਦੇ ਲੀਡਰ ਨਹੀਂ ਇੱਥੇ ਰਹਿਣਗੇ, ਉਹ ਸੁਰਗਾਂ ਜਾਣ, ਨਰਕਾਂ ਜਾਣ, ਤਹਾਂ ਜਾਣਗੇ। ਆਖਰੀ ਦਮ ਤੱਕ ਲੜਾਂਗੇ ਸਰਕਾਰ ਦੇ ਨਾਲ। ਹਾਂ, ਅੰਦੋਲਨ ਹਮੇਸ਼ਾ ਵਾਸਤੇ ਸ਼ਾਂਤ ਰੱਖਣਾ ਚਾਹੀਦਾ। ਕਿਉਂ ਰੱਖਣਾ ਚਾਹੀਦਾ? ਅਸੀਂ ਸਾਡੇ ਗੁਰੂਆਂ ਤੋਂ ਸਿੱਖਿਆ। ਤੇਗ ਬਹਾਦਰ ਦਾ ਸੀਸ ਕੱਟਿਆ ਜਾ ਰਿਹਾ ਸੀਗਾ, ਸਿੰਘਾਂ ਨੇ ਕਿਹਾ ਗੁਰੂ ਜੀ ਹੁਕਮ ਕਰੋ, ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਾਨੇ ਆ। ਕਹਿੰਦਾ ਨਹੀਂ, ਭਾਣਾ ਮੰਨੋ। ਅਸੀਂ ਸਾਡਾ ਅੰਦੋਲਨ ਦਿੱਲੀ ਦੇ ਵਿੱਚ ਭਾਣਾ ਮੰਨ ਕੇ ਜਿੱਤ ਕੇ ਆਇਆ ਤੇ ਮੋਦੀ ਦੀਆਂ ਗੋਡਣੀਆਂ ਲਵਾ ਕੇ ਆਇਆ ਤੇ ਮੋਦੀ ਨੇ ਮਾਫੀ ਮੰਗੀ ਹੈ। ਤੇ ਲੜਾਈ ਤਿੱਖੀ ਕਰੋ ਸਾਰੇ ਪੰਜਾਬ ਦੇ ਕਿਸਾਨ। ਹਾਂ, ਜਿਹੜੀ ਮੋਰਚੇ ਤੋਂ ਜਥੇਬੰਦੀ ਬਾਹਰ ਜਾਊ, ਉਹਦੇ ਮਗਰ ਤੁਸੀਂ ਪਿਓ ਡਾਂਗ ਚੱਕ ਕੇ ਵੀ ਇੱਕ ਕਿਉਂ ਨਹੀਂ ਹੁੰਦੇ। ਲੱਖ ਮਤਭੇਦ ਹੋਣ ਸਾਡੇ, ਅਸੀਂ ਆਪਦੇ ਮਤਭੇਦ ਛੱਡ ਕੇ ਏਕਤਾ ਕਰਨ ਨੂੰ ਤਿਆਰ ਆ ਤੇ ਜੱਜ ਕੇ ਕਿਸਾਨਾਂ ਦੀ ਲੜਾਈ ਲੜਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।